Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਭਾਜੀ, ਬੋਲੂ ਭਾਜੀ, ਇੱਕ ਮਿੰਟ ਸਾਈਡ ਤੇ ਖੁੱਲੇ ਖੁੱਲੇ ਥੋੜਾ ਜਿੰਨੇ ਭਾਜੀ, ਭਾਜੀ।
ਆ ਖੁੱਲੇ ਪਿੱਛੇ ਨੂੰ ਥੋੜੋ ਲੈਣਾ ਪਿੱਛੇ ਪਿੱਛੇ।
ਵਿੱਕੀ ਭਾਜੀ, ਇੱਕ ਮਿੰਟ।
ਹੱਥ ਪਿੱਛੇ ਰੱਖ ਬਈ।
ਤੁਸੀਂ ਆ ਜਾਓ, ਆ ਜਾਓ।
ਖੁੱਲੇ ਹੋ ਜਾਓ, ਖੁੱਲੇ ਭਾਜੀ, ਖੁੱਲੇ ਖੁੱਲੇ ਹੋ ਜਾਓ। ਹਾਂਜੀ।
ਇੱਕ ਮਿੰਟ ਸਰ।
ਫੋਟੋ ਦਾ ਕੀ ਫਾਇਦਾ?
ਫੋਟੋ ਕਰਦੇ ਖੁੱਲੇ ਕਰਕੇ। ਠੀਕ ਹੈ ਸਰ।
ਸਰ, ਇੱਕ ਮਿੰਟ ਜੀ।
ਓਕੇ ਸਰ, ਠੀਕ ਹੈ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਮਹਾਰਾਜ ਜੀ, ਅੱਜ ਦੇ ਜਿਹੜਾ ਪ੍ਰੋਟੈਕਸ਼ਨ ਸੰਬੰਧੀ ਕੀ ਕਹਿਣਾ ਚਾਹੁੰਦੇ?
ਬਸ ਅਸੀਂ ਵਿਗਿਆਪਨ ਲੈ ਕੇ ਆਏ, ਸਰਕਾਰ ਮੂਹਰੇ ਗੁਹਾਰ ਸਾਡੀ ਹੈ ਕਿ ਜੋ ਉੱਥੇ ਹਿੰਸਾ ਹੋ ਰਹੀ ਹੈ, ਉਹ ਰੋ- ਰੋਕਿਆ ਜਾਵੇ। ਅ- ਸਰ- ਸਰਕਾਰ ਹਸਤક્ષੇਪ ਕਰੇ ਉਹਦੇ ਵਿੱਚ ਜਾ ਕੇ, ਸਾਡੇ ਸਨਾਤਨ ਦੀ ਰੱਖਿਆ ਕਰੇ, ਮੰਦਿਰਾਂ ਦੀ ਰੱਖਿਆ ਕਰੇ ਤੇ ਹਿੰਦੂ ਸਮਾਜ ਦੀ ਰੱਖਿਆ ਕਰੇ।
ਮੈਂ ਸੰਦੀਪ ਠਾਕੁਰ, ਜ਼ਿਲ੍ਹਾ ਬ- ਅ, ਸੰਯੋਜਕ ਬਜਰੰਗ ਦਲ। ਅੱਜ ਅਸੀਂ ਅ, ਅ, ਬੰਗਲਾਦੇਸ਼ ਦੇ ਵਿਸ਼ੇ ਤੇ ਇਕੱਠੇ ਹੋਏ ਹਾਂ, ਜਿੱਥੇ ਕਿ ਹਿੰਦੂਆਂ ਨਾਲ ਬਹੁਤ ਹੀ ਧੱਕਾ ਹੋ ਰਿਹਾ ਹੈ। ਉੱਥੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਮਤਲਬ ਪਛਾਣ ਪਛਾਣ ਕੇ, ਟਾਰਗੇਟ ਕਰਕੇ ਕਿਲਿੰਗ ਕੀਤੀ ਜਾ ਰਹੀ ਹੈ। ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਉੱਥੇ ਹਸਤક્ષੇਪ ਕਰਕੇ ਸਾਡੇ ਹਿੰਦੂ ਭਾਈਚਾਰੇ ਨੂੰ ਸੁਰੱਖਿਅਤ ਕੀਤਾ ਜਾਵੇ, ਤਾਂ ਕਿ ਕੋਈ ਨਾ ਕੋਈ ਬਚਾਅ ਹੋ ਸਕੇ। ਜੇਕਰ ਇਹ ਨਹੀਂ ਹੁੰਦਾ ਤਾਂ ਮਾਹੌਲ ਇੰਡੀਆ ਵਿੱਚ ਵੀ ਵਿਗੜ ਸਕਦਾ ਹੈ, ਕਿਉਂਕਿ ਸਾਡਾ ਹਿੰਦੂ ਭਾਈਚਾਰਾ ਪੂਰੇ ਰੋਸ 'ਚ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸੈਂਟਰ ਗਵਰਨਮੈਂਟ ਨੂੰ ਕਿ ਉਹ ਹਿੰਦੂ ਭਾਈਚਾਰੇ ਦੀ ਸੁਰੱਖਿਆ ਪੱਕੀ ਕਰੇ।
ਭਾਰਤ ਮਾਤਾ ਕੀ ਜੈ। ਜਿਸ ਤਰ੍ਹਾਂ ਦੇ ਨਾਲ ਹਿੰਦੂਆਂ ਦੇ ਉੱਪਰ, ਸਾਡੇ ਧਾਰਮਿਕ ਸੰਸਥਾਨਾਂ ਦੇ ਉੱਪਰ ਬੰਗਲਾ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਹੇ ਨੇ, ਸਾਡੀਆਂ ਭੈਣਾਂ ਦੇ ਨਾਲ, ਸਾਡੀ ਮਾਤਾਵਾਂ ਦੇ ਨਾਲ ਸਰੀਰਕ ਸ਼ੋਸ਼ਣ ਹੋ ਰਹੇ ਨੇ, ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਾਂਗਾ, ਆਪਦੇ ਮੀਡੀਆ ਦੇ ਨਾਲ ਮਾਧਿਅਮ ਦੇ ਨਾਲ ਇਹ ਰਿਕੁਐਸਟ ਕਰਾਂਗਾ, ਜਿੰਨੀ ਛੇਤੀ ਇੰਟਰਫੇਰੈਂਸ ਇਸ ਮਸਲੇ ਦੇ ਉੱਪਰ ਕੀਤੀ ਜਾਏ ਔਰ ਬੰਗਲਾਦੇਸ਼ ਗਵਰਨਮੈਂਟ ਦੇ ਨਾਲ ਔਰ ਇੰਡੀਆ ਹਾਈ ਕਮਿਸ਼ਨ ਦੇ ਨਾਲ ਜਲਦੀ ਤੋਂ ਜਲਦੀ ਰਾਬਤਾ ਕਾਇਮ ਕਰਕੇ ਹਿੰਦੂਆਂ ਦੇ ਉੱਪਰ ਸ਼ੋਸ਼ਣ ਕਰਨਾ ਬੰਦ ਕਰਾਇਆ ਜਾਵੇ, ਸਾਡੇ ਧਾਰਮਿਕ ਸੰਸਥਾਵਾਂ ਦੇ ਉੱਪਰ ਅਟੈਕਸ ਕਰਾਏ ਬੰਦ ਜਾਣ। ਔਰ ਮੈਂ ਦੇਸ਼ ਦੀ ਸਰਕਾਰ ਨੂੰ ਇਹ ਬੇਨਤੀ ਕਰਾਂ ਔਰ ਪੂਰੀ ਤਰ੍ਹਾਂ ਸੁਨਿਸ਼ਚਿਤ ਕੀਤਾ ਜਾਏ ਕਿ ਸਾਡੇ ਜਿਹੜੇ ਇੱਥੇ ਹਿੰਦੂਸ ਨੇ, ਉਹਨਾਂ ਨੂੰ ਸੇਫ ਕੀਤਾ ਜਾਵੇ। ਜੈ ਸ਼੍ਰੀ ਰਾਮ।
ਮੈਂ ਰਾਜਕੁਮਾਰ ਸੱਭਰਵਾਲ, ਭਾਰਤੀਆ ਵਾਲਮੀਕੀ ਧਰਮ ਸਮਾਜ, ਸਮਾਜ ਸੇਵਕ, ਵਾਈਸ ਪ੍ਰਧਾਨ ਪੰਜਾਬ। ਮੈਂ ਜੋ ਬੰਗਲਾਦੇਸ਼ ਦੇ ਹਿੰਦੂਆਂ ਦੇ ਉੱਪਰ ਅਤਿਆਚਾਰ ਹੋ ਰਹੇ ਆ, ਮੈਂ ਉਹਨਾਂ ਦੀ ਬਹੁਤ ਆਪਣੇ ਸਮਾਜ ਵੱਲੋਂ, ਆਪਣੇ ਭਾਈਚਾਰੇ ਵੱਲੋਂ ਮੈਂ ਨਿਖੇਧੀ ਕਰਦਾ ਆ ਵੀ ਜੋ ਹਿੰਦੂਆਂ ਦੇ ਅ- ਅਤਿਆਚਾਰ ਹੋ ਰਹੇ ਆ, ਉਹ ਨਹੀਂ ਹੋਣੇ ਚਾਹੀਦੇ ਔਰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ।
ਇਹ ਥੋੜਾ ਜਿਹਾ ਲਈ ਸਾਈਡ ਥੋੜੀ ਜਿਹੀ ਬਸ, ਐਵੇਂ ਪਿੱਛੇ ਆ ਜਾ ਪੁੱਤ। ਇੱਕ ਮਿੰਟ, ਇੱਕ ਮਿੰਟ।
ਇੱਧਰ ਆ ਯਾਰ, ਇਹ ਥੋੜਾ ਜਿਹਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜੋ ਅੱਜ ਜੋ ਸਾਡੇ ਸ਼ਹਿਰ ਸ਼ਹਿਰ ਦੇ ਵੱਖ-ਵੱਖ ਧਾਰਮਿਕ ਸੰਗਠਨਾਂ ਨੇ ਜੋ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਦਲਿਤਾਂ ਦੇ ਜੋ ਅਤਿਆਚਾਰ ਹੋ ਰਿਹਾ ਵਾ, ਬੜਾ ਹੀ ਨਿੰਦਣਯੋਗ ਹੈ। ਅਸੀਂ ਉਹਨਾਂ ਦਾ ਬੜਾ ਹੀ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਵੀ ਇੱਦਾਂ ਦਾ ਬੰਗਲਾਦੇਸ਼ ਦੇ ਵਿੱਚ ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ ਆ। ਇਹ ਭਾਰਤ ਦੇਸ਼ ਸਾਰੇ ਦਾ, ਹਿੰਦੂ ਦਾ, ਚਾਹੇ ਮੁਸਲਮਾਨ ਆ, ਚਾਹੇ ਇਹ ਸਿੱਖ ਆ, ਚਾਹੇ ਕ੍ਰਿਸਚਨ ਆ, ਸਾਰਿਆਂ ਦਾ ਇਹ ਦੇਸ਼ ਆ, ਸਭ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਜੋ ਵੀ ਇਹ ਘਟਨਾ ਇਹ ਬੰਗਲਾਦੇਸ਼ ਦੇ ਵਿੱਚ ਹੋ ਰਹੀ ਆ, ਮੈਂ ਆਪਣਾ ਭਾਰਤੀ ਵਾਲਮੀਕ ਧਰਮ ਸਮਾਜ, ਵਾਲਮੀਕ ਸਮਾਜ ਵੱਲੋਂ ਇਹਦੀ ਘੋਰ ਨਿੰਦਾ ਕਰਦਾ ਵਾ। ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾ ਵੀ ਇਹ ਇਹ 'ਤੇ ਨੱਥ ਪਾਈ ਜਾਵੇ, ਜੋ ਕਿ ਭਾਰਤ ਦਾ ਮਾਹੌਲ ਜਾਂ ਦੇਸ਼ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ, ਅੱਜ ਜਿਹੜਾ ਬੰਗਲਾਦੇਸ਼ ਦੇ ਉੱਤੇ ਤਸ਼ੱਦਦ ਹੋ ਰਿਹਾ, ਉਹਦੇ ਲਈ ਅੱਜ ਅਸੀਂ ਸਾਰੇ ਸੰਗਠਨ ਇਕੱਠੇ ਹੋਏ ਹਾਂ। ਅੱਜ ਅਸੀਂ ਕੋਈ ਪੋਲੀਟੀਕਲ ਨਾ ਰੱਖ ਕੇ ਕਿ ਸਾਰੇ ਜਿਹੜੇ ਆਮ ਜਨਤਾ ਦੀ ਆਵਾਜ਼ ਅਸੀਂ ਉਠਾਈ ਹੈ, ਆਮ ਜਨਤਾ ਇੱਥੇ ਪਹੁੰਚੀ ਹੈ ਤੇ ਅਸੀਂ ਆਮ ਜਨਤਾ ਦਾ ਬਹੁਤ ਧੰਨਵਾਦ ਕਰਦੇ ਹਾਂ। ਲੇਕਿਨ ਅਸੀਂ ਇੱਕ ਪ੍ਰਸ਼ਾਸਨ ਨੂੰ, ਇੱਕ ਕੇਂਦਰ ਨੂੰ ਇਹ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਉੱਥੇ ਤਸ਼ੱਦਦ ਹੋ ਰਿਹਾ, ਉਹਦੇ ਤੇ ਲਗਾਮ ਕੱਸੀ ਜਾਵੇ, ਉਹਦੇ ਤੇ ਜੋ ਵੀ ਐਕਸ਼ਨ ਬਣਦਾ ਉਹ 'ਤੇ ਕੀਤਾ ਜਾਵੇ, ਕਿਉਂਕਿ ਉੱਥੇ ਬਹੁਤ ਬੁਰਾ ਹਾਲ ਹੈ। ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਕਿ ਉੱਥੇ ਜਿਹੜੀਆਂ ਲੇਡੀਜ਼ ਦਾ ਜਿਹੜਾ ਬੁਰਾ ਹਾਲ ਹੈ, ਲੇਡੀਜ਼ ਦੇ ਲਈ ਰੇਪ ਹੋ ਰਿਹਾ, ਲੇਡੀਜ਼ ਦੇ ਬਹੁਤ ਤਸ਼ੱਦਦ ਹੋ ਰਿਹਾ, ਜੈਂਟਸ ਤੇ ਵੀ ਹੋ ਰਿਹਾ, ਲੇਕਿਨ ਲੇਡੀਜ਼ ਦਾ ਇੱਕ ਬੜਾ ਘਿਨੌਣੀ ਉੱਥੇ ਹਰਕਤ ਹੋ ਰਹੀ ਹੈ। ਤੇ ਅਸੀਂ ਕੇਂਦਰ ਨੂੰ ਵੀ ਇਹ ਮੰਗ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਮੰਗ ਹੈ ਉੱਥੇ ਤੱਕ ਰੱਖੀ ਜਾਵੇ ਔਰ ਉੱਥੇ ਲਗਾਮ ਕੱਸੀ ਜਾਵੇ। ਤੁਸੀਂ ਕਿਤੇ ਈਰਾਨ ਇਰਾਕ ਦੀ ਗੱਲ ਕਰਦੇ ਤਾਂ ਈਰਾਨ ਇਰਾਕ ਇਜ਼ਰਾਈਲ ਤਰ੍ਹਾਂ ਸਾਨੂੰ ਬਣਨਾ ਚਾਹੀਦਾ, ਇਜ਼ਰਾਈਲ ਦੀ ਤਰ੍ਹਾਂ ਸਾਨੂੰ ਉਹਨਾਂ ਦੇ ਨਕੇਲ ਕੱਸਣੀ ਚਾਹੀਦੀ ਹੈ ਕਿ ਸਾਡੇ ਇੱਕ ਹਿੰਦੂ ਬੰਦੇ ਨੂੰ ਜਾਂ ਕਿਸੇ ਨੂੰ ਵੀ ਹੱਥ ਲਾਇਆ ਤੇ ਉਹਦੇ ਹੱਥ ਤੋੜ ਦਿੱਤੇ ਜਾਣਗੇ। ਐਸੀ ਸਾਨੂੰ ਆਪਣੇ ਦੇਸ਼ ਦੀ ਵੀ ਇੱਕ ਮਤਲਬ ਬਣਾਉਣੀ ਚਾਹੀਦੀ ਹੈ ਜਿਹੜੀ ਕਿ ਇੱਕ ਵਿਵਸਥਾ। ਤੇ ਮੈਂ ਆਪਣੇ ਪ੍ਰਸ਼ਾਸਨ ਨੂੰ, ਕੇਂਦਰ ਜੀ ਨੂੰ, ਕੇਂਦਰ ਨੂੰ ਵੀ ਇਹ ਗੱਲ ਕਹਿਣਾ ਚਾਹੂੰਗੀ ਕਿ ਇਹਨੂੰ ਜਲਦੀ ਤੋਂ ਜਲਦੀ ਨਕਾਮ ਕੱਸੀ ਨਕੇਲ ਕੱਸੀ ਜਾਵੇ ਤਾਂ ਕਿ ਉੱਥੇ ਸ਼ਾਂਤੀ ਹੋ ਸਕੇ, ਹਿੰਦੂਆਂ ਨੂੰ ਥੋੜ੍ਹੀ ਰਾਹਤ ਮਿਲ ਸਕੇ ਕਿ ਕਿਉਂਕਿ ਬਹੁਤ ਪਰੇਸ਼ਾਨ ਹੈ। ਸਾਰਿਆਂ ਨੂੰ ਇੰਨੀ ਗੱਲਾਂ ਦੇ ਨਾਲ ਧੰਨਵਾਦ।
ਮੈਂ ਵਿਸ਼ਵ ਹਿੰਦੂ ਪਰਿਸ਼ਦ NawanShahr ਲਲਿਤੋਰੀ ਆਪਣੇ ਸਾਰੇ NawanShahr ਦੇ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਜਿਹੜੇ ਪ੍ਰਤੀਨਿਧੀ ਅੱਜ ਇੱਥੇ ਆਏ ਹੈ, ਉਹਨਾਂ ਦਾ ਹਾਰਦਿਕ ਸਵਾਗਤ ਕਰਦਾ ਹੋਇਆ ਇਸ ਦੁੱਖ ਭਰੇ ਮੌ- ਮੌਕੇ ਤੇ ਮੈਨੂੰ ਬੜਾ ਦੁੱਖ ਹੁੰਦਾ ਹੈ, ਇਸ ਲਈ ਦੱਸਦਾ ਹਾਂ ਕਿ ਬੰਗਲਾਦੇਸ਼ ਦੇ ਵਿੱਚ ਜੋ ਸਾਡੇ ਹਿੰਦੂ ਸਨਾ- ਸਨਾਤਨ ਧਰਮ ਦੇ ਵਿੱਚ ਅਤਿਆਚਾਰ ਹੋ ਰਹੇ ਆ, ਹਰ ਤਰੀਕੇ ਦੇ ਅਤਿਆਚਾਰ, ਸਮਾਜਿਕ, ਧਾਰਮਿਕ, ਸੰਪਤੀਆਂ ਲੁੱਟੀ ਜਾ ਰਹੀਆਂ, ਸਾਡੀ ਭੈਣਾਂ ਦੇ ਭਰਾਵਾਂ ਦੇ ਹਰ ਤਰੀਕੇ ਦਾ ਜ਼ੁਲਮ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਜ ਅਸੀਂ ਅੱਜ ਆਪਣਾ ਮੈਮੋਰੰਡਮ, ਆਪਣਾ ਰੋਸ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ ਔਰ ਬੇਨਤੀ ਕਰਾਂਗੇ ਇਹ ਮੈਮੋਰੰਡਮ ਸਾਡੇ ਭਾਰਤ ਸਰਕਾਰ ਦੇ ਕੋਲ ਪਹੁੰਚਿਆ ਜਾਵੇ, ਤਾਂ ਕਿ ਸਾਡੀ ਸਰਕਾਰ ਜਿਹੜੀ ਹਿੰਦੂਆਂ ਦੀ ਸਰਕਾਰ ਮੰਨੀ ਜਾ ਰਹੀ ਹੈ, ਅੱਸੀ ਪਰਸੈਂਟ ਹਿੰਦੂ ਇੱਥੇ ਇੰਡੀਆ 'ਚ ਹੈਗੇ ਆ, ਦੁਨੀਆ ਦਾ ਕੋਈ ਦੇਸ਼ ਨਹੀਂ ਜਿੱਥੇ ਇੰਨੇ ਪਰਸੈਂਟ ਹਿੰਦੂ ਰਹਿੰਦੇ ਨੇ। ਇਸ ਕਰਕੇ ਉਹਨਾਂ ਤੇ ਬੇਨਤੀ ਕਰਾਂਗੇ ਕਿ ਉਹ 'ਤੇ ਫੌਰੀ ਤੌਰ ਤੇ ਐਕਸ਼ਨ ਲਿੱਤਾ ਜਾਵੇ ਤੇ ਬੰਗਲਾਦੇਸ਼ ਤੇ ਇੱਦਾਂ ਦੀ ਨੱਥ ਪਾਈ ਜਾਵੇ ਕਿ ਉਹ ਸਦੀਆਂ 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 ਉਹ ਯਾਦ ਰੱਖਣਗੇ ਕਿ ਕੋਈ ਇੱਦਾਂ ਦਾ ਸਾਨੂੰ ਮਿਲਿਆ ਤੇ ਸਾਡੇ ਸਮਾਜ ਤੇ ਅੱਤਿਆਚਾਰ ਰੁਕਿਆ। ਇਸ ਕਰਕੇ ਬੇਨਤੀ ਹੈ, ਸਾਰੇ ਅੱਜ ਆਪਣਾ ਇਕੱਠੇ ਹੋ ਕੇ ਸਾਰੇ ਜੀ ਸਾਹਿਬ ਨੂੰ ਮਿਲਾਂਗੇ ਤੇ ਆਪਣੇ ਸ਼ਹਿਰ ਦੇ ਵਿੱਚ ਇੱਕ ਏਕਤਾ ਬਣਾਈ ਰੱਖਾਂਗੇ ਆਪਾਂ ਸਾਰੇ। ਇਹ ਸਾਨੂੰ ਬਹੁਤ ਲੰਬੀ ਲੜਾਈ ਲੜਨੀ ਪੈਣੀ ਹੈ। ਇਹਦੇ ਵਿੱਚ ਇਹ ਅੱਜ ਪਹਿਲਾ ਇੱਕ ਇੱਕ ਪਹਿਲਾ ਸਟੈਪ ਹੈ, ਅਸੀਂ ਬੰਗਲਾਦੇਸ਼ ਦੇ ਖਿਲਾਫ ਆ ਰਹੇ ਹਾਂ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜੈ ਸ਼੍ਰੀ ਰਾਮ, ਜੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਸ਼ਹਿਰ ਦੇ ਵਿੱਚ ਸਮੁੱਚੇ ਭਾਈਚਾਰੇ ਵੱਲੋਂ ਭਾਰਤ ਸਰਕਾਰ ਦੇ ਨੂੰ ਇਹ ਮੈਮੋਰੰਡਮ ਦਿੱਤਾ ਜਾ ਰਿਹਾ ਮਾਨਯੋਗ ਡੀਸੀ ਸਾਹਿਬ ਦੇ ਰਾਹੀਂ, ਜੋ ਕਿ ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ ਉੱਤੇ ਹਮਲੇ ਹੋ ਰਹੇ ਆ। ਬਹੁਤ ਹੀ ਮੰਦਭਾਗੀ ਇਹ ਖਬਰ ਆ, ਕਿਉਂਕਿ ਉੱਥੇ ਸਾਰੇ ਭਾਈਚਾਰੇ ਕਾਫੀ ਦੇਰ ਤੋਂ ਰਹਿ ਰਹੇ ਆ। ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਗੁਰਦੁਆਰੇ ਵੀ ਆ, ਢਾਕਾ ਸਾਹਿਬ ਵੀ, ਉੱਥੇ ਮੰਦਿਰ ਵੀ ਆ, ਅਤੇ ਉਹਨਾਂ ਦੀ ਸੁਰੱਖਿਆ ਦੇ ਲਈ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਜਿਹੜੇ ਵੀ ਘੱਟ ਘੱਟ ਗਿਣਤੀ ਭਾਈਚਾਰੇ ਰਹੇ ਆ, ਉਹਨਾਂ ਦੀ ਸਾਰਿਆਂ ਦੀ ਸੁਰੱਖਿਆ ਦੇ ਲਈ ਜੋ ਯਤਨ ਕਰਨੇ ਚਾਹੀਦੇ ਉਹ ਕਰਨੇ ਚਾਹੀਦੇ ਆ, ਤਾਂ ਜੋ ਉੱਥੇ ਜੋ ਜਿਹੜੇ ਵੀ ਸਾਡੇ ਚਾਹੇ ਉਹ ਹਿੰਦੂ, ਸਿੱਖ ਜਾਂ ਹੋਰ ਵੀ ਜਿਹੜੇ ਵੀ ਕੋਈ ਭਾਈਚਾਰੇ ਰਹਿੰਦੇ ਆ, ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਜੋ ਉੱਥੇ ਸਾਡੇ ਗੁਰਦੁਆਰੇ ਸਾਹਿਬ ਜਾਂ ਮੰਦਿਰ ਹੈਗੇ, ਉਹਨਾਂ ਦੀ ਸੁਰੱਖਿਆ ਵੀ ਯਕੀਨੀ ਬਣਾਈ ਜਾ ਜਾਣੀ ਚਾਹੀਦੀ ਹੈ। ਇਹਦੇ ਨਾਲ ਹੀ ਚਾਹੇ ਪਾਕਿਸਤਾਨ ਦੇ ਵੀ ਹੋਵੇ, ਚਾਹੇ ਅਫਗਾਨਿਸਤਾਨ ਹੋਵੇ, ਜਿੱਥੇ ਵੀ ਕਿਤੇ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਹੁੰਦੇ ਆ, ਹਰ ਜਗ੍ਹਾ ਦੇ ਉੱਤੇ ਸੰਸਾਰ ਭਰ ਦੇ ਵਿੱਚ ਸਰਕਾਰ ਨੂੰ ਇਹਦੇ ਲਈ ਯਤਨ ਕਰਨੇ ਚਾਹੀਦੇ ਆ ਜੀ।
ਬੋਲੀਏ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਰਾ ਸਮਾਜ, ਸਾਰਾ ਦੇਸ਼ ਜਾਣਦਾ ਕਿ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਤੇ ਜੋ ਪ੍ਰਤਾੜਨਾ ਕੀਤੀ ਜਾ ਰਹੀ ਹੈ। ਇੱਕ ਪਹਿਲਾਂ ਬੜਾ ਹੀ ਪ੍ਰਸਿੱਧ ਵਾਕਿਆ ਹੁੰਦਾ ਸੀ, ਰੋਟੀ, ਕੱਪੜਾ ਤੇ ਮਕਾਨ, ਪਰ ਸਾਨੂੰ ਲੱਗਦਾ ਇਹਦੇ ਨਾਲ ਜੋੜ ਦੇਣਾ ਚਾਹੀਦਾ ਸੁਰੱਖਿਆ, ਰੋਟੀ, ਕੱਪੜਾ ਤੇ ਮਕਾਨ। ਜੇ ਸੁਰੱਖਿਆ ਹੀ ਨਹੀਂ ਕਿਸੇ ਬੰਦੇ ਦੀ ਹੋਏਗੀ, ਉਹ ਇਹਨਾਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਿੱਦਾਂ ਕਰ ਸਕੇਗਾ? ਅੱਜ ਰਾਹ ਚੱਲਦਾ ਕੋਈ ਇਨਸਾਨ ਹੈ, ਉਹਦਾ ਪਰਿਵਾਰ ਹੈ, ਉਹਦਾ ਵਿਅਕਤੀਗਤ ਜੀਵਨ ਹੈ, ਉਹ ਕੀ ਮੰਗਦਾ? ਉਹ ਸੁਰੱਖਿਆ ਮੰਗਦਾ, ਉਹ ਰੱਖਿਆ ਮੰਗਦਾ।
ਤੇ ਜੇ ਉਹਨੂੰ ਰਕਸ਼ਾ ਜਾਂ ਸੁਰੱਖਿਆ ਹੀ ਨਾ ਮਿਲੀ, ਫਿਰ ਉਹਦਾ ਜਿਹੜਾ ਇਹ ਮਨੁੱਖੀ ਸਰੀਰ ਹੈ, ਉਹ ਜਿਹੜਾ ਉਹਨੂੰ ਮਿਲਿਆ, ਉਹ ਕਿਵੇਂ ਇਹਦੇ ਰਾਹੀਂ ਸੇਵਾਵਾਂ ਸਮਾਜ ਦੀਆਂ, ਦੇਸ਼ ਦੀਆਂ ਕਰ ਸਕੇਗਾ? ਤੇ ਅੱਜ ਜੋ ਨਵਾਂ ਸ਼ਹਿਰ ਦੇ ਵਿੱਚ ਸਾਰੀਆਂ ਸਮੂਹਿਕ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਇਹ ਸਿਰਫ ਤੁਸੀਂ ਇਹ ਇਕੱਠ ਦੇਖ ਕੇ ਇੰਨਾ ਹੀ ਨਾ ਸਮਝਿਓ ਕਿ ਇਹ ਇੰਨੇ ਹੀ ਨੇ। ਇਹ ਲੱਖਾਂ ਕਰੋੜਾਂ ਅਰਬਾਂ ਜਿਹੜੇ ਸਾਡੇ ਸਮਾਜ ਦੇ ਲੋਕ ਨੇ, ਉਹਨਾਂ ਦਾ ਪ੍ਰਤੀਨਿਧਿਤਵ ਕਰਨ ਦੇ ਲਈ ਅੱਜ ਇੱਥੇ ਪਹੁੰਚੇ ਨੇ। ਤਾਂ ਜੋ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਜਾਏਗਾ ਅਤੇ ਇਹ ਜਿਹੜਾ ਸੰਦੇਸ਼ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਅਸੁਰੱਖਿਆ ਦੀ ਭਾਵਨਾ ਵੱਧਦੀ ਜਾ ਰਹੀ ਹੈ, ਭਾਰਤ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੀ ਸੁਰੱਖਿਆ ਹੈ ਉਹ ਸੁਨਿਸ਼ਚਿਤ ਕਰੇ। ਔਰ ਬੰਗਲਾਦੇਸ਼ ਦੇ ਵਿੱਚ ਜੋ ਹੋ ਰਿਹਾ ਹੈ, ਇਹ ਹੁਣ ਜੇ ਅਸੀਂ ਕਹੀਏ ਤਾਂ ਹਿਊਮਨ ਵੈਲਿਊਜ਼ ਦਾ ਕਤਲ ਹੈ, ਇਹ ਮਨੁੱਖਤਾ ਦਾ ਕਤਲ ਹੈ, ਇਹ ਇਨਸਾਨੀਅਤ ਦਾ ਕਤਲ ਹੈ, ਇਹ ਮੋਰਲ ਵੈਲਿਊਜ਼ ਦਾ ਕਤਲ ਹੈ। ਅੱਜ ਇੱਥੇ ਜਿੰਨੇ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਕੋਈ ਵਿਅਕਤੀਗਤ ਸਵਾਰਥ ਨਹੀਂ ਹੈ ਕਿ ਇਹ ਸਾਰੇ ਇੱਥੇ ਆਏ ਨੇ ਤੇ ਇਹ ਨਹੀਂ ਕਿ ਇਹਨਾਂ ਦੀਆਂ ਆਪਣੀਆਂ ਆਪਣੀਆਂ ਮੰਗਾਂ ਨੇ ਜਾਂ ਇਹਨਾਂ ਦੇ ਪਰਿਵਾਰਾਂ ਦੀਆਂ ਮੰਗਾਂ ਨੇ। ਅੱਜ ਮੀਡੀਆ ਭਾਈਚਾਰਾ ਇੱਥੇ ਇਕੱਠਾ ਹੈ ਤੇ ਇਸੇ ਕਰਕੇ ਸਾਰੀਆਂ ਜਥੇਬੰਦੀਆਂ ਇਕੱਠੀਆਂ, ਇਸੇ ਕਰਕੇ ਇਹ ਦੇਸ਼ ਹਿੱਤ ਦੀ ਗੱਲ ਹੈ, ਇਹ ਰਾਸ਼ਟਰ ਹਿੱਤ ਦੀ ਗੱਲ ਹੈ, ਇਹ ਮਨੁੱਖੀ ਸਮਾਜ ਦੀ ਸੁਰੱਖਿਆ ਦੀ ਗੱਲ ਹੈ। ਤੇ ਚਾਹੇ ਉਹ ਬੰਗਲਾਦੇਸ਼ ਹੋਵੇ, ਭਾਰਤ ਤੋਂ ਬਾਹਰ ਕੋਈ ਦੇਸ਼ ਹੋਵੇ, ਭਾਰਤ ਦੇ ਅੰਦਰ ਕੋਈ ਸਟੇਟ ਹੋਵੇ, ਤਾਂ ਇਹਨਾਂ ਦੀ ਜਿਹੜੀ ਰੱਖਿਆ ਹੈ ਉਹ ਸੁਨਿਸ਼ਚਿਤ ਹੋਣੀ ਬਹੁਤ ਹੀ ਜ਼ਰੂਰੀ ਹੈ। ਇਸ ਨੂੰ ਲੈ ਕੇ ਅੱਜ ਜੋ ਇਹ ਗਿਆਪਨ ਹੈ ਮਾਨਯੋਗ ਡੀਸੀ ਸਾਹਿਬ ਨੂੰ ਦਿੱਤਾ ਜਾਵੇਗਾ।
वंदे मातरम। जैसा कि आज विषय का विदय सबको विषय विदित है कि पूरे विश्व के पटल में आज बांग्लादेश पर, बांग्लादेश में रह रहे अल्पसंख्यक हिंदुओं के ऊपर हो रहे अत्याचारों पर, मानवीय अधिकारों के उल्लंघन पर और वहाँ पर वहाँ पर रहने वाले धार्मिक सद्भावनाओं को ठेस पहुँचाने वाली स्थितियों पर भारत की तरफ से कड़ा विरोध जताया जा रहा है। इसी परंपरा के अंतर्गत आज NawanShahr के सभी समस्त संगठनों, धार्मिक संगठनों, सामाजिक संस्थाओं के द्वारा इस विरोध को उपायुक्त महोदय के सामने प्रस्तुत करके मेमोरेंडम के रूप में दिया जाएगा। और आज पूरे भारत के समस्त हिंदू इस बात से अत्यंत रुष्ट हैं कि वहाँ पर हो रही आगजनी, अत्याचार, हत्याकांड और लूटपाट और धार्मिक संतों, समाज को और वहाँ के धार्मिक लोगों को त्रस्त किया जा रहा है। पुनः उन्नीस सौ सैंतालीस जैसी घटनाओं को दोहराया जा रहा है। इस घटनाओं का हम पुरजोर विरोध करते हैं और भारत सरकार से निवेदन करते हैं कि भारत सरकार का विदेश मंत्रालय इस पर कड़ी से कड़ी आपत्ति जताए और विश्व मानव मंच पर इसके विषय में हमारा विषय को उठाए। धन्यवाद।
ਵੰਦੇ ਭਾਰਤ ਮਾਤਾ ਕੀ। ਮੇਰੇ ਸਾਰੇ ਜਿੰਨੇ ਵੀ ਵੀਰ ਸਨਾਤਨੀ ਭਰਾ ਆ, ਅੱਜ ਮੈਂ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਇਹ ਅਨਾਉਂਸ ਕਰਨਾ ਚਾਹੁੰਦਾ ਔਰ ਆਪਣੀ ਸਰਕਾਰ ਨੂੰ ਜਗਾ ਕੇ ਕਹਿਣਾ ਚਾਹੁੰਦਾ, ਜੋ ਸਾਡੇ ਹਿੰਦੂ ਸਮਾਜ ਦੇ ਉੱਤੇ ਬੰਗਲਾਦੇਸ਼ ਦੇ ਵਿੱਚ ਕਤਲੇਆਮ ਹੋ ਰਿਹਾ ਜਾਂ ਸੰਘਾਰ, ਮੈਂ ਉਹਨੂੰ ਸੰਘਾਰ ਨਹੀਂ ਕਹੂੰਗਾ, ਉਹਨੂੰ ਨਰ ਸੰਘਾਰ ਕਹੂੰਗਾ। ਐਡਾ ਤਗੜਾ ਨਰ ਸੰਘਾਰ ਹੋ ਰਿਹਾ ਔਰ ਉੱਥੇ ਸਾਡੀਆਂ ਸਰਕਾਰਾਂ ਬਿਲਕੁਲ ਖਾਮੋਸ਼ ਤੇ ਚੁੱਪ ਆ। ਕਿਆ ਸਾਡੀਆਂ ਸਰਕਾਰਾਂ ਦੇ ਵਿੱਚ ਇੰਨਾ ਵੀ ਪਾਵਰ ਹੈ ਨਹੀਂ ਕਿ ਸਾਡੀਆਂ ਸਰਕਾਰਾਂ ਉਸ ਕਤਲੇਆਮ ਨੂੰ ਰੋਕਣ ਦੇ ਲਈ ਕੁਛ ਨਾ ਕੁਛ ਕਰਨ? ਔਰ ਕਿਆ ਯੂਐਨਓ ਸਰਕਾਰਾਂ ਤੱਕ ਸਾਡੀ ਜੇ ਆਵਾਜ਼ ਪਹੁੰਚਦੀ ਹੈ, ਉਹ ਸਰਕਾਰਾਂ ਸਾਡੇ ਹੀ ਸਾਡੇ ਸਮਾਜ ਦੇ ਨਾਲ ਜੋ ਹੋ ਰਿਹਾ ਧੱਕਾ, ਉਹਨੂੰ ਰੋਕਣ ਵਿੱਚ ਕਿਆ ਸਾਡੀ ਕੋਈ ਮਦਦ ਨਹੀਂ ਕਰ ਸਕਦਾ? ਜੇ ਕਰ ਸਕਦੇ ਆ ਤਾਂ ਸਾਡੀ ਸਰਕਾਰ ਨੂੰ ਸਾਡੇ ਸਾਹਮਣੇ ਸਾਡੀ ਸਹਾਇਤਾ ਵਾਸਤੇ ਖੜਨਾ ਚਾਹੀਦਾ, ਕਿਉਂਕਿ ਅੱਜ ਸਾਡੇ ਲੋਕਾਂ ਦੀ ਸੁਰੱਖਿਆ ਇੰਡੀਆ 'ਚ ਤਾਂ ਚਲੋ ਠੀਕ ਆ, ਬਾਕੀ ਮੁਲਕਾਂ ਦੇ ਵਿੱਚ ਸਾਡੇ ਲੋਕਾਂ ਦੀ ਜਿਹੜੀ ਸੁਰੱਖਿਆ ਆ ਤੇ ਸਾਡੀ ਜਿਹੜੀ ਠੇਸ ਪਹੁੰਚ ਰਹੀ ਹੈ ਸਾਡੀ ਸੁਰੱਖਿਆ ਨੂੰ, ਉਹਦੇ ਤੇ ਸਾਡੀ ਸਰਕਾਰ ਨੂੰ ਕੰਮ ਕਰਨਾ ਚਾਹੀਦਾ। ਇਸ ਕਰਕੇ ਅਸੀਂ ਅੱਜ ਆਪਣੇ ਡੀਸੀ ਸਾਹਿਬ ਨੂੰ ਉਹਦੇ ਉਪਲਕਸ਼ ਦੇ ਵਿੱਚ ਇੱਥੇ ਪ੍ਰੋਟੈਸਟ ਕਰਨਾ ਔਰ ਮੈਮੋਰੈਂਡਮ ਦੇਣ ਆਏ ਆ, ਰੋਸ ਪ੍ਰਗਟ ਕਰ ਰਹੇ ਆ। ਵੰਦੇ ਭਾਰਤ।
ਭਾਈ ਪਿੱਛੇ ਨੂੰ ਆਈਓ। ਆ ਜਾ, ਆ ਜਾ ਮੇਰਾ ਭਰਾ, ਕੁਛ ਨਹੀਂ ਹੁੰਦਾ। ਆਹੋ, ਹੋ ਰਿਹਾ ਨਾ ਚੱਕ ਦੇ ਵਿੱਚ। ਚਲੋ।